ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ 9:45 ਹੋ ਗਏ ਨੇ ਤੇ ਅਸੀਂ ਕੰਮ ਕਰ ਲਏ ਨੇ ਭੱਜ ਭੱਜ ਕੇ। ਤੇ ਸੁਖਮਨ ਪ੍ਰਭਲੀਨ ਨੂੰ ਲਿਆਉਣਾ ਅੱਜ, ਗੁਰਲੀਨ ਨੂੰ, ਪ੍ਰਭਲੀਨ ਹੀ ਨਿਕਲ ਜਾਣਾ, ਗੁਰਲੀਨ ਨੂੰ ਲਿਆਉਣਾ ਅੱਜ ਕੱਪੜੇ ਦਵਾ ਕੇ। ਕਹਿੰਦੀ ਮਾਸੀ ਮੇਰੇ ਕੋਲ ਬਾਹਲੇ ਪਏ ਨੇ। ਮੈਂ ਕਿਹਾ ਕੋਈ ਨਾ ਪੁੱਤ, ਮੇਰੇ ਕੋਲ ਮਸਾਂ ਆਈ ਹੈਗੀ, ਹੈ ਨਾ। ਪਤਾ ਨਹੀਂ ਅੱਜ ਦੀ ਆਈ ਕਿੱਦੇ ਕਾਊ, ਹੁਣ ਤਾਂ ਇਹਨੂੰ ਕਬੀਲਦਾਰੀ ਗਲ ਪੈ ਜੂ ਇਹਦੇ ਮਨਵੀਰ ਵਾਲੀ ਆ ਪਈ ਆ। ਮੈਂ ਕਿਹਾ ਲੈ ਲਾ ਆਰਾਮ ਜਿਹੜਾ 2 ਦਿਨ ਲਿਆ ਜਾਂਦਾ ਗਾ, ਫਿਰ ਤਾਂ ਹੁਣ ਜ਼ਿੰਮੇਵਾਰੀ ਸਾਂਭਣੀ ਪਊ ਮਨਵੀਰ ਵਾਲੀ, ਹਨਾ ਜੀ। ਤੇ ਕੰਮ ਹੀ ਬਾਹਲਾ ਇਹਨਾਂ ਦੇ, ਕੀ ਕਰੂ ਕੋਈ ਬੁਟੀਕ ਦਾ ਹੋਰ। ਆਹ ਤਾਂ ਵਾਧੂ ਆ। ਚੁੰਨੀ ਪਾਉਣੀ ਆ। ਅਸੀਂ ਜਾਂਦੇ ਹਾਂ ਜੀ ਲੌਂਗੋਵਾਲ।
ਬੜੇ ਨਵੇਂ ਨਵੇਂ ਲਿਫਾਫੇ
ਸਾਂਭ ਸਾਂਭ ਰੱਖਦੀ ਆ ਤੁਹਾਡੇ ਮਾਮੂ, ਫਿਰ ਕਹਿੰਦੇ ਬੀਬੀ ਬੋਲਦੀ ਹੈ।
ਅਸੀਂ ਜਾਂਦੇ ਹਾਂ ਜੀ ਲੌਂਗੋਵਾਲ ਤੇ ਗੁਰਲੀਨ ਨੂੰ ਲਿਆਉਣਾ ਝੁੱਗਾ ਚੁੰਨੀ ਦਵਾ ਕੇ ਕੋਈ। ਤੇ ਪਰ ਇਹਨਾਂ ਦੇ ਸੁਨਾਮ ਤੋਂ ਲੈਂਦੇ ਨੇ ਕੱਪੜੇ, ਪਤਾ ਨਹੀਂ ਪਸੰਦ ਆਉਣਗੇ ਪਤਾ ਨਹੀਂ। ਸੁਖਮਨ ਵਾਲੇ ਪਸੰਦ ਨੇ? ਹੈਂ, ਵਧੀਆ ਨੇ। ਤੇ ਦੇਖੋ ਭਾਈ, ਮੇਰੀ ਤਾਂ ਬਾਹਾਂ ਖੜੀਆਂ ਨੇ। ਐਦੂੰ ਪਹਿਲਾਂ ਗਰਮੀਆਂ ਹਜੇ ਅੱਧੀਆਂ ਨੇ, ਤਿੰਨ ਵਾਰੀ ਚ ਕੱਪੜੇ ਆ ਗਏ।
ਝੱਟ ਦੇਖਦੀ ਸੀ।
ਤਿੰਨ ਵਾਰੀ ਕੱਪੜੇ ਆ ਗਏ।
ਦੋ ਵਾਰੀ ਆਏ।
ਆ ਹੁਣ ਨਹੀਂ ਉਹ ਮਾਮੇ ਨੇ ਦਵਾਏ?
ਤਾਂ ਮਾਮੇ ਨੇ ਦਵਾਏ ਨੇ।
ਚਾਹੇ ਮਾਮੇ ਨੇ ਦਵਾਏ ਨੇ, ਚਾਹੇ ਮਾਮੇ ਨੇ ਦਵਾਏ ਨੇ, ਚਾਹੇ ਕਿਵੇਂ ਦਵਾਏ ਨੇ, ਕੱਪੜੇ ਤਿੰਨ ਵਾਰੀ ਆ ਗਏ। ਹਜੇ ਆਏਂ ਨਹੀਂ ਪਤਾ ਮਨਵੀਰ ਗਈ ਤਾਂ ਹੋਰ ਜੀ ਕੱਢ ਲੈਣ, ਮੰਮਾ ਇਹ ਜਿਹੇ ਪਾਉਣੇ ਨੇ, ਜੀ ਕੱਢਦੀਆਂ ਨੇ ਬਾਹਲਾ। ਚਲੋ ਜੀ, ਆਪਾਂ ਫੇਰ ਮਿਲਦੇ ਆਂ ਜਾ ਕੇ, ਆ ਕੇ ਮਿਲਦੇ ਆਂਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਬੱਸ ਤੇ ਹੀ ਜਾਵਾਂਗੇ। ਸਰਦਾਰ ਜੀ ਕਹਿੰਦੇ ਮੈਨੂੰ ਤਾਂ ਟਾਈਮ ਨਹੀਂ ਹੈਗਾ, ਤੇ ਕਹਿੰਦੇ ਤੁਸੀਂ ਮਾਸੀ ਭਾਣਜੀ ਬੱਸ ਤੇ ਵਗ ਜਾਓ। 10 ਵਾਲੀ ਤੇ ਜਾ ਕੇ 1:30 ਵਜੇ ਆਵਾਂਗੇ। ਹੋਰ ਤਾਂ ਜ਼ਿਆਦਾ ਕੁਛ ਨਹੀਂ ਲੈਣਾ ਗਾ, ਫੇਰ ਵੀ ਹਨਾ, ਬੱਸਾਂ ਦਾ ਤੁਹਾਨੂੰ ਪਤਾ ਹੀ ਟਾਈਮ ਲੱਗਦਾ ਰਹਿੰਦਾ ਗਾ।
ਅੱਡੇ ਤੇ ਮੱਚ ਜੂਗੀਆਂ ਬੈਠ ਕੇ।
ਅੱਡੇ ਤੇ ਅਸੀਂ ਕੋਈ ਬਹਿੰਦੇ ਨਹੀਂ, ਕੱਪੜੇ ਦੀ ਦੁਕਾਨ 'ਚ ਹੀ ਬਹਿ ਜਾਂਗੇ।
ਇਹਨੂੰ ਅੱਡੇ ਨੂੰ, ਅੱਡੇ 'ਚ ਬੱਸ ਨੂੰ ਖੜਨ ਨਹੀਂ ਦਿੰਦੇ, ਉਹਦੀ ਮੋੜ ਦਿੰਦੇ ਨੇ।
ਅੱਛਾ।
ਹਾਂ।
ਚਲ ਠੀਕ ਆ, ਫਿਰ ਦੇਖੀ ਜਾਓ।
ਤੁਸੀਂ ਕੱਪੜੇ ਲੈ ਲੋਗੇ, ਉੱਥੋਂ ਮੁੜ ਆਊ।
ਚਲੋ ਜੀ, ਫਿਰ ਮਿਲਦੇ ਆਂ।
ਕੀ ਪੀੜ ਹੋਣ ਸੀ ਕਿ ਠੰਡ ਆ, ਪੀੜ ਹੋਣ ਨੂੰ ਵੀ ਪਾਲਾ ਲੱਗਦਾ।
क्या बना रहे हो?
ਪ੍ਰਸਾਦ ਪੋਤੀਆਂ ਖਾਤਰ ਤੇ ਭਤੀਜੀ ਖਾਤਰ। ਠੀਕ ਆ। ਤੇ ਚੁੰਨੀ ਦਿੰਦੇ ਆ ਦੁਪਹਿਰੇ ਦੁਪਹਿਰੇ ਵੀ। ਫਿਰ ਪੂੜੇ ਬਣਾਓ।
ਪੂੜੇ ਵੀ ਬਣਾਏਂਗੇ?
ਟਿਊਸ਼ਨ ਤੇ ਆਉਂਦੇ ਨੇ।
ਹਾਂ, ਉਤਨੇ ਰਹੂਗੀ। 6 ਵੱਜ ਜਾਣਗੇ। ਖੀਰ ਵੀ ਬਣਾਉਂਗੇ ਫਿਰ?
ਕੀ ਕਰਨਾ ਖੀਰ ਨੂੰ, ਸੌਣ ਆ।
ਅੱਜ ਨਹੀਂ ਬਣਾਉਂਦੀ ਪੂੜੇ, ਕੱਲ੍ਹ ਨੂੰ ਬਣਾਉਂਗੀ। ਕੱਲ੍ਹ ਮੈਂ ਸੰਦੇਹਾ ਗੁੜ ਪਿਆ। ਠੀਕ ਆ। ਗੀਨਾ ਨੂੰ ਬਣਾ ਲਾਂਗੇ ਲੂਣ ਮਿਰਚ ਵਾਲਾ, ਤੁਹਾਨੂੰ ਬਣਾ ਦੂੰ ਮਿੱਠੇ।
ਪਤਲੀ ਜਿਹੀ ਨਾ ਬਣਾਓ।
ਦੇਖ ਲਓ ਫਿਰ ਕਿਵੇਂ ਬਣਾਉਣੀ। ਗੀਨਾ ਨੂੰ ਕੱਢ ਦਿੰਦੇ ਹਾਂ, ਨਾ?
ਹੂੰ।
ਵਧੀਆ ਬਣ ਗਈ। ਲੈ ਦੀ ਕੌਲੀ। ਇੰਨੀ ਕੀ ਖਾਓ।
ਲੋ ਜੀ, ਚਾਹ ਬਣਾ ਲਈ, ਪਹਿਲਾਂ ਦੇਗ ਬਣਾ ਕੇ ਖਾ ਲਈ ਤੇ ਸ਼ਾਪਿੰਗ ਕਰ ਆਈਆਂ ਮਾਸੀ ਭਾਣਜੀ, ਮੱਚ ਗਈਆਂ ਗਰਮੀ 'ਚ। ਬੀਬੀ ਮੇਰੇ ਆਉਂਦੀ ਨੇ ਦੇਗ ਮੰਗੀ ਜਾਂਦੀ ਸੀ ਸੁਖਮਨ ਗੁਰਮਨ ਸਾਡੇ ਆਉਂਦੇ ਨੂੰ। ਬੀਬੀ ਆਉਂਦੇ ਨੂੰ ਦੇਗ ਬਣਾਈ ਬੈਠੀ ਸੀਗੀ, ਬਣਾਈ ਜਾਂਦੀ ਸੀਗੀ, ਗਰਮ ਗਰਮ ਦੇਗ ਖਾ ਲਈ ਇੰਨੀ ਗਰਮੀ 'ਚ। ਹੁਣ ਮੈਂ ਚਾਹ ਬਣਾ ਲਈ, ਪੰਜ ਸੱਤ ਕੁ ਰੋਟੀਆਂ ਬਣਾ ਲਈਆਂ, ਜਿਹਨੇ ਖਾਣੀਆਂ ਹੋਣਗੀਆਂ ਖਾ ਲੈਣਗੇ, ਨਹੀਂ ਕੱਟੀਆਂ ਦੇ ਕਰਮ। ਲੋ ਬਸ ਆਹ ਛੋਟਾ ਜੱਗ ਬਣਾ ਲਿਆ ਆਪਾਂ ਨੇ ਚਾਹ ਦਾ, ਹੁਣ ਵੱਧ ਭਰ ਜੂ, ਡੁੱਲੂਗੀ ਕੌਲੀ ਚ ਕੱਢਾਂ। ਤੇ ਹੋਰ ਕੰਮ। ਸੋ ਗੁਰਮਨ ਪੀ ਲਈ ਚਾਹ। ਸ਼ਾਪਿੰਗ ਕਰੀ ਹੈਗੀ ਤੇ ਸਰਦਾਰ ਜੀ ਨੇ ਮੈਂ ਤਿੰਨ ਕੁੜਤੇ ਪਜਾਮੇ ਉਦੋਂ ਲਿਆਈ ਸੀ ਜਿੱਦੇ ਤਰਸੇਮ ਕੱਪੜੇ ਦਵਾ ਕੇ ਲਿਆਇਆ। ਮੈਂ ਉਦੋਂ ਗੁਰਮੀਤ ਤੋਂ ਲਿਆਈ ਕੱਪੜੇ, ਫਿਰ ਮੈਂ ਅਮਨੀ ਤੋਂ ਲੈ ਲਏ, ਮੈਂ ਆਪਦੇ ਲੈਤੇ ਨਹੀਂ। ਮੈਂ ਤਿੰਨ ਚਾਰ ਕੁੜਤੇ ਪਜਾਮੇ ਸਰਦਾਰ ਜੀ ਨੇ ਲਿਆਈ। ਹੁਣ ਕੀ ਹੋ ਗਿਆ, ਇੱਕ ਤਾਂ ਟਰੈਕਟਰ 'ਚ ਫਸ ਕੇ ਪਾਟ ਗਿਆ ਸਰਦਾਰ ਜੀ ਦਾ ਕੁੜਤਾ ਪਜਾਮਾ, ਇੱਕ ਨਾ ਪਜਾਮਾ ਟਰੈਕਟਰ ਤੋਂ ਡਿੱਗ ਪਿਆ, ਦੋ ਸੂਟ ਖਰਾਬ ਹੋ ਗਏ। ਅੱਜ ਦੋ ਤਿੰਨ ਕੁੜਤੇ ਪਜਾਮੇ ਸਰਦਾਰ ਜੀ ਨੇ ਲਿਆਈਆਂ ਹੋਰ, ਤੇ ਗੁਰਲੀਨ ਦੇ ਕੱਪੜੇ ਲਿਆਈਆਂਗੀ। ਹਵਾ ਚੱਲ ਪਈ ਹੁਣ, ਐਂ ਲੱਗਦਾ ਬੱਦਲਬਾਈ ਹੋਊ, ਗਰਮੀ ਵਾਲੀ ਸੀ। ਇੱਧਰ ਮੌਸਮ ਦਿਖਾ ਗੁਰਮਨ ਪੀ ਕੇ ਭਾਈ ਮੈਂ ਸਮੋਸਾ ਬਣੀ ਹੈ, ਬੱਦਲ ਤਾਂ ਚੜਿਆ ਆਉਂਦਾ। ਲਓ ਜੀ, ਆਪਾਂ ਚਾਹ ਜੀ ਡੁੱਲੀ ਪਿੱਛੇ ਪੋਚਾ ਵੀ ਲਾਤਾ। ਨਾਲ ਹੁੰਦੇ ਫਿਰ ਮੱਖੀਆਂ ਜੀਆਂ ਤੰਗ ਕਰਦੀਆਂ ਨੇ। ਆਹ ਰੋਟੀਆਂ ਇੰਨੀਆਂ ਮੈਂ ਇਸ ਨੂੰ ਪਾਇਆ ਮੰਗ। ਇੰਨੀ ਗਰਮੀ, ਇੰਨੀ ਗਰਮੈਸ਼ ਸੀਗੀ, ਤੋਬਾ ਤੋਬਾ ਹੋਈ ਪਈ ਸੀ ਗਰਮੀ ਦੀ। ਹੁਣ ਮਾੜਾ ਜਿਹਾ ਬੁੱਲਾ ਆਇਆਗਾ ਹਵਾ ਹਵਾ ਦਾ, ਤੇ ਨਹੀਂ ਤੇ ਚਾਹ ਪੀਨੇ ਆਂਗੇ। ਨਾ ਆਪਾਂ ਰੋਟੀ ਰੂਟੀ ਜਦੋਂ ਖਾਣੀ ਹੋਈ ਖਾ ਲਿਓ, ਬਣਾਤੀ ਤੁਹਾਡੀ। 2:30 ਵੱਜਣ ਵਾਲੇ ਹੋਣਗੇ ਹੁਣ ਤਾਂ। ਗੁਰਲੀਨ, ਇੱਕ ਕੌਲਾ ਹੋਰ ਚੱਕ ਲਿਆ ਪੁੱਤ।
ਲਿਆਣੀ।
ਆਹ ਟੁੱਟ ਭੱਜ ਜੀ ਮੈਨੂੰ ਬਟੂਆ ਥਾ ਗਿਆ ਅਲਮਾਰੀ ਚੋਂ ਅੱਜ, ਇਹ ਚ ਪਾ ਲਿਆ ਕਰਾਂਗੇ ਦਸਾ ਵੀਸਾ ਸਬਜ਼ੀ ਵਾਲਾ। ਨਹੀਂ, ਉਹ ਉਹਦੇ ਥੱਲੇ ਧਰ ਦੇ, ਉਹ ਡੱਬੇ ਚ ਪਾ ਲਈ ਤਾਂ ਅਸੀਂ ਭੁੱਲ ਜਾਂਦੀ।
ਉੱਤੇ ਉਹਦਾ ਥਾਣਾ ਟੋਲੂ ਉੱਥੇ ਹੀ ਪਿਆ ਸੋਫੇ ਤੇ ਚੱਕ ਲੈ।
ਹੈਂ? ਕੀ ਮੈਂ ਤਾਂ ਚੱਕਿਆ ਨੀ।
ਉਹ ਉੱਥੇ ਤੇ ਫੜ ਕੇ ਭਾਂਡੇ ਮਾਂਜਦੇ ਉੱਥੇ।
ਓਹੋ, ਗੁੰਮ ਹੋਇਆ ਪੈਣੀ ਬੀਬੀ। ਫਿਰ ਆਪਾਂ ਚਾਹ ਪੀਨੇ ਆਂਗੇ।
ਆਹ ਤਾਂ ਬੱਜੇ।
ਚਾਹ ਪੀ ਕੇ ਚੁੰਨੀ ਡਾਈ ਕਰਾਉਣ ਨੂੰ ਲੱਗ ਗਈ ਤੀ ਮਾਸੀ ਭਾਣਜੀ। ਚੁੰਨੀ ਕਹਿੰਦਾ ਭਾਈ 2 ਘੰਟੇ ਲੱਗਣਗੇ, ਤੇ ਇੱਕ ਬੱਸ ਤੇ ਜਾ ਕੇ ਦੂਜੀ 'ਚ ਮੁੜ ਆਈਆਂ। ਲੱਗ ਤਾਂ ਪਰ ਸਾਨੂੰ 2 ਘੰਟੇ ਗਏ, ਪਰ ਚੁੰਨੀ ਡਾਈ ਹੋਈ ਨਹੀਂ।
ਰੋਟੀ ਲਿਆਂਦੀ ਆ ਉਹ?
ਮੈਂ ਲਿਆ ਕੇ ਦਿੰਨੀ ਆ ਰੋਟੀ। ਕਾਹਦੇ ਨਾਲ ਲਿਆ ਕੇ ਦੇਵਾਂ? ਸਬਜ਼ੀ ਨਾਲ ਲਿਆ ਦਾਂ?
ਮਾੜੀ ਜਿਹੀ ਧਰ ਦੇ ਇੱਕ ਫਾੜੀ।
ਦੋ ਰੋਟੀਆਂ ਤੇ ਲਿਆ ਦਾਂ?
ਨਾ ਨਾ।
ਇੱਕ ਤੇ। ਚਲੋ ਜੀ, ਆਪਾਂ ਚਾਹ ਪੀ ਲੈ, ਫੇਰ ਦਿਖਾਉਣੇ ਆ ਕੱਪੜੇ। ਜਿਹੜੇ ਕੱਪੜਿਆਂ ਦੀ ਖਰੀਦਦਾਰੀ ਕਰੀ ਉਹ ਦਿਖਾਉਣੇ ਆਂਗੇ। ਕੁੜਤੇ ਪਜਾਮੇ ਜ਼ਿਆਦਾ ਖਰੀਦੇ ਨੇਗੇ ਗਰਮੀਆਂ 'ਚ ਪਾਉਣ ਵਾਲੇ। ਕੰਮ 'ਚ ਨਾ ਪਾਟ ਜਾਂਦੇ ਨੇ, ਕਦੇ ਟਰੈਕਟਰ 'ਚ ਫਸ ਗਏ, ਕਦੇ ਹਲਾਂ 'ਚ ਫਸ ਗਏ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਤੇ ਇੱਕ ਕੁੜਤਾ ਪਜਾਮਾ ਹੈਗਾ ਸਰਦਾਰ ਜੀਆਂ ਦਾ, ਤੇ ਬੀਬੀ ਨੂੰ ਦਿਖਾਉਣੇ ਆ। ਬੀਬੀ ਵੱਧ ਲਿਆਉਂਦੀ ਰਹਿੰਦੀ ਆ, ਇਹਨੂੰ ਪਤਾ ਹੋਊਗਾ। ਲੋਟ ਆ ਬੀਬੀ ਕੱਪੜੇ?
ਵਧੀਆ।
ਆਹ ਇੱਥੇ ਜਾਲੀ ਜੀ ਵਾਲਾ ਨਵਾਂ ਹੀ ਆਇਆ ਹੈ ਨਾ ਬਈ। ਇਹ 'ਚ ਜਾਲੀ ਜੀ ਆ ਬਰੀਕ ਬਰੀਕ। ਅੱਗੇ ਨੀ ਤੇ ਹੁੰਦੇ ਵੀ ਹਨਾ, ਜਮੀ ਬਰੀਕ ਜਾਲੀ ਜੀ ਦੇ ਉਹ ਆ, ਅੱਗੇ ਤਾਂ ਸਿੱਧੀ ਜਾਲੀ ਹੁੰਦੀ ਹੈ, ਸੰਘਣੀ ਜਾਲੀ ਆ ਹਨਾ।
ਹੂੰ। ਹੂੰ।
ਲੋ ਜੀ, ਇੱਕ ਨਾ ਚੁੰਨੀ ਲਿਆਂਦੀ ਹੈ ਇਹਦੇ ਨਾਲ ਦੀ ਆ ਚੁੰਨੀ ਤਾਂ।
ਗਰਮੀ ਵਾਲੇ ਤਾਂ ਆਹੀ ਥੋੜੀ ਜਿਹੀ।
ਹੈਂ?
ਗਰਮੀ 'ਚ ਤਾਂ ਆਹੀ ਲੋਟ ਰਹਿਣਗੇ।
ਹੋਰ ਇਹ ਤਿੰਨੇ ਸਿਉਣੇ ਦੇ ਆਈ ਆਹ ਫੇਰ ਸਮਿਆ ਦੂਗਾ।
2 ਮਹੀਨੇ ਚ ਪਾਟ ਜਾਣਗੇ।
ਫਿਰ ਹੁਣ ਕੰਮ 'ਚ ਨੇ ਪਾਟ ਜਾਂਦੇ ਨੇ, ਕਿਤੇ ਕਾਲਾ ਤੇਲ ਲੱਗ ਗਿਆ, ਕਿਤੇ ਕਿਵੇਂ ਹੋਗਾ, ਕਿਤੇ ਕਿਵੇਂ। ਆਹ ਚੁੰਨੀ ਲਿਆਈ ਆ ਮੈਂ, ਚਾਹੇ ਬੀਬੀ ਲੈ ਲੈ, ਚਾਹੇ ਗੁਰਮਨ ਲੈ ਲੈ, ਚਾਹੇ ਸੁਖਮਨ ਲੈ ਲੈ, ਫਿੱਕਾ ਜਿਹਾ ਰੰਗ ਹੀ ਲਿਆਈ ਆ ਮੈਂ। ਕੋਈ ਮਰਜ਼ੀ ਲੈ ਲੈ, ਇੱਕ ਚੁੰਨੀ ਸੋਹਣੀ ਲੱਗੀ ਮੈਨੂੰ। ਗੁਰਲੀਨ ਨੂੰ ਕਿਹਾ ਸੀ, ਗੁਰਲੀਨ ਕੱਪੜੇ ਹੋਰ ਲੈ ਲੈ, ਕਹਿੰਦੀ ਨਾ ਬਸ ਮਾਸੀ, ਕਹਿੰਦੇ ਹੈਗੇ ਨੇ ਮੇਰੇ ਕੋਲ। ਮੈਂ ਧੱਕੇ ਨਾਲ ਇੱਕ ਤਾਂ ਦਵਾਈ ਲਿਆਈ ਇਹਨੂੰ। ਹੋਰ ਸੁਖਮਨ ਹੋਰਾਂ ਨਾਲ ਦੀ ਲਿਆਈ ਆ।
ਆਹ ਕੱਪੜਾ ਵਧੀਆ ਚ ਇਹਨਾਂ ਨੂੰ।
ਇਸ ਤਰ੍ਹਾਂ ਸੁਖਮਨ ਹੋਰਾਂ ਨਾਲ ਦੀ ਨੇ। ਇਹੋ ਜਿਹੀ ਮੇਰੀ ਦੋਹਤੀ ਨੂੰ ਲਿਆਉਂਗੀ, ਕਹਿੰਦੀ ਮਾਮੀ ਮੈਨੂੰ ਪਸੰਦ ਨੇਗੇ। ਮੈਂ ਕਿਹਾ ਨਾ ਉਹਦੇ, ਮੈਂ ਕਿਹਾ ਨੇ ਤਮਾਨਤ ਨਹੀਂ ਹੈਗੀ ਹੁਣ, ਨਏ ਗੁਰਾਦਰ ਨਹੀਂ ਹੈਗਾ। ਮੈਂ ਕਿਹਾ ਫਿਰ ਉਹਨਾਂ ਦੇ ਰਹਿ ਜਾਣਗੇ, ਇਹਨਾਂ ਦੀ ਫਿਟਿੰਗ ਨਹੀਂ ਹੁੰਦੀ।
ਖੁੱਲੇ ਵਾਲੇ ਹੁੰਦੇ ਨੇ ਹਨਾ।
ਟੌਪ ਵਾਲੇ ਤੇ ਨੇ, ਇਹਨਾਂ ਦੀ ਫਿਟਿੰਗ ਨਹੀਂ ਹੁੰਦੀ। ਇਹ ਵਧੀਆ ਸਮਾਂ ਖੁੱਲੇ ਖੁੱਲੇ ਸੁਖਮਨ ਹੋਰੇ ਤਾਂ ਜਮੀ ਨਹੀਂ ਲਾਉਂਦੀਆਂ, ਚਾਰ ਚਾਰ ਨੇ ਇਹਨਾਂ ਕੋਲੇ, ਧੋ ਲਿਆ ਪਾ ਲਿਆ, ਧੋ ਲਿਆ ਪਾ ਲਿਆ। ਨੰਗੀਨਾ ਨੂੰ ਐ ਕਿਹਾ ਸੀ ਗੁਰਲੀਨ ਨੂੰ ਹੋਰ ਲੈ ਲਾ, ਮੈਂ ਕਿਹਾ ਇੱਕ, ਕਹਿੰਦੀ ਨਾ। ਲੋ ਜੀ, ਪ੍ਰਸਾਦ ਤਾਂ ਮਾਰ ਦੇਣਾ ਤੈ। ਵਿਚਾਰੀ ਅੱਜ ਦੀ ਆਈ, ਹੁਣ ਤਾਂ ਇਹਦੇ ਗਲ ਬਹੁਤ ਭਾਰੀ ਕਬੀਲਦਾਰੀ ਪੈ ਜੂਗੀ। ਹੋਰ ਮਨਵੀਰ ਵਾਲੀ ਕਬੀਲਦਾਰੀ ਇਹਦੇ ਗਲ ਹੀ ਪਊਗੀ ਸਾਰੀ।
ਮੀਂਹ ਬਾਹਲਾ ਆ ਗਿਆ।
ਮੀਂਹ ਬਹੁਤ ਪੈ ਗਿਆ ਸਾਡੇ ਤਾਂ। ਉਧਰੋਂ ਭਾਂਡਿਆਂ 'ਚ ਚਾਹ ਪਾ ਲਈ, ਉਧਰੋਂ ਮੀਂਹ ਆ ਗਿਆ। ਸਾਡੇ ਤਾਂ ਸਾਰੇ ਕਸੂਰੇ ਪੌਣੇ ਪੂਣੇ ਬਾਹਰੇ ਪਏ ਸੀ ਕੱਪੜੇ, ਉਹ ਚੱਕਣ ਲੱਗ ਗਈ, ਚਾਹ ਵੀ ਗਲ ਚ ਡਾਤੀ ਮੀਂਹ। ਹਜੇ ਕੇਰਾ ਹੋਰ ਪਾ ਕੇ ਪੀਣੀ ਹੈ।
ਨਹੀਂ ਜਾਣਗੀਆਂ ਕਿਵੇਂ ਵਿੱਚ ਅਸੀਂ।
ਹੋਰ ਟਿਊਸ਼ਨ ਦਾ ਟਾਈਮ ਹੋਇਆ ਪਿਆ, ਉੱਤੋਂ ਮੀਂਹ ਪੈਣ ਲੱਗ ਗਿਆ। ਜਿੰਨਾ ਚਿਰ ਜਵਾਕ ਸਕੂਟਰੀ ਲੈ ਕੇ ਆਉਂਦੇ ਨਹੀਂ ਹੈਗੇ ਟਿਊਸ਼ਨ ਤੋਂ, ਡਰ ਲੱਗਦਾ ਵੀ ਕਿਸੇ ਟਰੱਕ ਹੇਠ ਹੀ ਨਾ ਵੜ ਜਾਣ।
ਨਹੀਂ ਬਸ।
ਹੋਰ ਮੈਨੂੰ ਤਾਂ ਬਾਹਲਾ ਡਰ ਲੱਗਦਾ ਸੱਚੀ।
ਕੀ ਕਰਦਾ
ਤਾਇਆ ਮਾਰਦੇ ਨੇ ਜਾਂਦੀ ਪਾ ਦੀ ਗੁਰਲੀਨ ਨੂੰ। ਹੋਰ ਧੋ ਲਿਆ ਪਾ ਲਿਆ, ਧੋ ਲਿਆ ਪਾ ਲਿਆ।
ਹੂੰ।
ਹੁਣ ਰਹਿ ਗਏ ਮੇਰੇ ਦੋਤੇ ਦੋਤੀਆਂ, ਉਹਨਾਂ ਦੀ ਵਾਰੀ ਵੀ ਆ ਜੂ ਵਿਚਾਰਿਆਂ ਦੀ। ਚਾਰ ਆ ਪਾ ਦੇਣੇ ਆ ਉਹਨਾਂ ਦੇ। ਐਤਕੀ ਲੇਟ ਆਉਣਗੇ, ਲੇਟ ਮਿਲਣਗੇ ਕੱਪੜੇ ਉਹਨਾਂ ਨੂੰ। ਆਹ ਤਾਂ ਸੱਟੀ ਦਿੰਦੇ ਆ ਗੱਤਾ ਜਿਹਾ। ਜੇ ਮੀਂਹ ਹਟ ਜੇ, ਹੁਣ ਆਪਾਂ ਕੋਈ ਕੰਮ ਕਰ ਲਈਏ, ਹੁਣ ਆਪਾਂ ਦੁਬਾਰੇ ਚਾਹ ਪੀ ਲੈਣੇ ਆ, ਆਹੀ ਕੰਮ ਕਰ ਲੈਣੇ ਆ। ਮੀਂਹ ਹਟੇ ਤੇ ਭਾਂਡੇ ਮਾਂਜ ਲਾਂਗੇ ਨੇ, ਮੱਝਾਂ ਮੁੱਝਾਂ ਬੰਨ ਲਾਂਗੇ। ਜਿਹੜਾ ਬਾਸੜ ਇੱਧਰਲੀ ਹੈਗੀ ਆ, ਆ ਗਿਆ ਪਾਣੀ ਸਕੂਟਰੀ ਥੱਲੇ।
ਹਰਾ ਰਹਿ ਨਾਲ ਨੂੰ ਨਾ ਲੱਗ ਜੀ ਇੱਥੇ।
ਹੱਥ ਲਾਗਾ ਕਿਸੇ ਦੇ ਘਰੇ ਮੀਂਹ ਚ ਭੱਠਾ ਨਿਕਲਦਾ। ਜਦੋਂ ਇੱਥੇ ਨਾ ਸਾਡੀ ਪਾਈਪ ਪਾਈ ਹੋਈ ਹੈਗੀ ਬਿਜਲੀ ਵਾਲੀ ਤਾਰ ਦੀ, ਤੇ ਜਦੋਂ ਮੀਂਹ ਪੈਂਦਾ ਨਾ ਇਹ ਧੂੰਆਂ ਨਿਕਲਦਾ, ਪਤਾ ਨਹੀਂ ਇਹ ਕਿਉਂ ਨਿਕਲਦਾ। ਮੈਨੂੰ ਇੰਨਾ ਡਰ ਲੱਗਦਾ ਮੀਂਹ ਪੈਂਦੇ ਚ। ਮੈਂ ਇੱਥੋਂ ਗੌਰ ਨਾਲ ਲੰਘਦੀ ਹਾਂ, ਮੱਝਾਂ ਵੀ ਗੌਰ ਨਾਲ ਨਮਾਉਣੀਆਂ ਬਣਾ ਬੰਨ੍ਹਦੀਆਂ।
ਤੇ ਲਾਈਟ ਹੀ ਬੰਦ ਕਰ ਦੇ
ਉਹ ਸਰਦਾਰ ਜੀ ਨਾ ਬਸ ਇਹਨੂੰ ਤੁਸੀਂ ਪੱਕਾ ਕੰਮ ਕਰੋ ਇਹਦਾ।
ਤਾਰ ਹੀ ਤਹਾਂ ਦੀ ਪਾਉਣੇ ਨੂੰ ਬੰਦ ਕਰ।
ਹੋਰ ਇਹ ਕਿਤੇ ਪਸ਼ੂ ਲੱਖ ਲੱਖ ਰੁਪਏ ਨੇ ਮੈਸਾਂ ਨੇਗੀਆਂ, ਖਰਾਬ ਕਰ ਲੇਗਾ ਤੂੰ,
ਤਾਰ ਹੀ ਬੰਦ ਕਰ ਦੇ ਤੇ ਤਹਾਂ ਦੀ ਪਾਉਣੀ।
ਫਿਰ ਨਾ ਪਛਤਾਏਗਾ ਵੇਲੇ ਨੂੰ ਵੀ ਮੈਂ ਕਰਨ ਲਿਆ ਇਹ ਕੰਮ। ਲੋ ਜੀ, ਆਪਾਂ ਮੱਝਾਂ ਬੰਨ੍ਹਦੇ ਹਾਂ, ਸਰਦਾਰ ਜੀ ਕਰਦੇ ਆ ਟੋਕਾ, ਫਿਰ ਆਪਾਂ ਨੂੰ ਕੰਮ ਆ ਮਾੜਾ ਜਿਹਾ, ਆਪਾਂ ਬਾਹਰ ਜਾ ਕੇ ਆਵਾਂਗੇ ਮੱਝਾਂ ਬੰਨ੍ਹ ਕੇ। ਟੋਕਾ ਕਰ ਦੇਣਗੇ ਤੇਰੇ ਮਾਸੜ ਜੀ। ਆਏ ਹਾਏ, ਆ ਜਾ ਚਲਾ। ਐ ਨਿਕਲਿਆ ਧੂੰਆਂ। ਕੱਲ ਮੈਂ ਹਰ ਕੇ ਇੱਟ ਧਰਤੀ, ਅੱਜ ਇੱਟ ਵੀ ਪਤਾ ਨੀ ਪਸ਼ੂ ਨੇ ਠੱਡੇ ਠੁੱਡਣਾ ਪਰਾਂ ਕਰਤੀ ਤੇ ਹੁਣ ਉਹ ਧਰਨ ਵਾਲੀ ਫੱਟੀ ਆ। ਮੇਰੇ ਤਾਂ ਨਿੱਕਾ ਪਰਿਵਾਰ ਆ ਜਿਹੜਾ ਭੱਜ ਕੇ ਇੱਧਰ ਨੂੰ ਜਾਂਦਾ ਗਾ। ਆ ਕੱਟੇ ਬੱਚੇ ਦੇ ਛੱਡੂ, ਇੱਧਰ ਨੂੰ ਜਾਣਗੇ ਭੱਜ ਭੱਜ ਭੱਜ।
ਆ ਜਾ। ਹੋ ਜਾਗਾ ਇੱਧਰ। ਆ ਜਾ। ਤੇਰਾ ਮਾਸੜ ਅੱਜ ਸਿਆਣੀ ਗੱਲ ਕਰੀਏ ਤੇਰੇ ਮਾਸੜ। ਮੀਂਹ ਪਿਆ ਹੋਇਆ, ਹੁਣ ਰੇੜਾ ਇਧਰੋਂ ਕੱਢ ਕੇ ਲਿਆਊ ਜਿਹੜਾ ਪੱਟਿਆ ਜਾਵੇ। ਜੇ ਸਾਰੇ ਬੰਦੇ ਸਿਆਣੇ ਹੋ ਜਾਣ, ਘਰ ਸਵਰਗ ਬਣ ਜਾਊ। ਬੁੜੀਆਂ ਦੀ ਹੈਲਪ ਕਰਨ ਹਨਾ, ਨਹੀਂ ਤਾਂ ਗੰਦ ਪਾ ਦਿੰਦੇ ਨੇ। ਜੇ ਬੁੜੀਆਂ ਨੇ ਐ ਕਾਹਤੋਂ ਕਹਿਤਾ ਵੀ ਝਾੜੂ ਪੋਚਾ ਕਰਿਆ ਹੋਇਆ ਪਿਆ, ਝਾੜ ਚ ਵੜੋ ਅੰਦਰ। ਆ ਜਾ। ਮੈਂ ਜਾਣਾ ਸੀਗਾ ਕਿਤੇ ਬਾਹਰ, ਮੈਂ ਤਾਂ ਹੀ ਕੱਪੜੇ ਨਹੀਂ ਬਦਲੇ, ਆ ਕੇ ਵਗ ਗਈ। ਉਹਨਾਂ ਨੂੰ ਉਡੀਕ ਰਹੀ ਤੀ, ਖੇਤ ਗਏ ਹੋਏ ਸੀ। ਹਾਏ। ਹੋ ਜਾ। ਆ ਜਾ, ਆ ਜਾ। ਹਟ ਗਲਾਮਾ, ਕਿਵੇਂ ਮਾਰਦੀ ਆ ਪਸਾਉਂਡ। ਸਾਰਾ ਉੱਤੋਂ ਉੱਤੋਂ ਦਾਣੇ ਦੀ ਛੱਲ ਮਾਰੀ। ਰਬਲਦ ਵਾਂਗੂ ਜੁੜਿਆ ਹੁੰਦਾ ਤੇਰਾ ਮਾਸੜ। ਹਟ। ਲੱਗਦਾ ਤੈਨੂੰ ਮੈਂ ਗਲਤ ਬੰਨਤਾ ਭੈਣ ਹੋ ਆ ਇਹਨੂੰ ਇੱਧਰ ਬੰਨਣਾ ਤੀ। ਆ ਜਾ ਨੀ, ਹੁਣ ਤੇਰਾ ਮੂੰਹ ਦਾਣੇ ਤੇ ਗੜ ਗਿਆ, ਹੁਣ ਤੂੰ ਕਾਹਨੂੰ ਹੱਲੇਂਗੀ? ਆ ਜਾ। ਉਧਰ ਉਧਰ ਜਾ ਹੋ। ਉਹਨਾਂ ਟੱਕਰਾਂ ਜਿਹੀਆਂ ਨਾਲ ਡੋਲਿਓ, ਇੰਨਾ ਦਾਣਾ ਪਾਇਆ ਹੋਇਆ ਤੇ। ਚਲੋ ਜੀ, ਆਪਾਂ ਵੀਡੀਓ the and ਕਰਦੇ ਹਾਂ। ਸਰਦਾਰ ਜੀ ਕਰਦੇ ਨੇ ਟੋਕਾ ਤੇ ਆਪਾਂ ਆਪਣੇ ਹੋਰ ਕੰਮ ਕਰਦੇ ਹਾਂ, ਕਰਨ ਵਾਲੇ ਬਹੁਤ ਸਾਰੇ ਪਏ ਨੇਗੇ। ਤੁਹਾਨੂੰ ਪਤਾ ਹੀ ਹੈ, ਝਾੜ ਕੱਲ੍ਹ ਮੀਂਹ ਆਇਆ ਤੇ ਅੱਜ ਮੀਂਹ ਆਇਆ, ਗਿੱਲ ਗਲੌਲਾ ਹੋਇਆ ਪਿਆ, ਸਾਰਾ ਸਾਫ਼ ਕਰਨਾ ਆ। ਨਿੱਕੇ ਕੱਟਰੂ ਬੰਨ੍ਹ ਕੇ ਸਰਦਾਰ ਜੀ ਕਰਦੇ ਨੇ ਟੋਕਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।